ਜਲੰਧਰ ਪਠਾਨਕੋਟ ਫਿਰੋਜ਼ਪੁਰ ਤੱਕ ਦੇ ਲੋਕ ਮੱਲਣ ਪਿੰਡ ਤੋਂ ਆ ਕੇ ਸਮਾਨ ਲਿਜਾਂਦੇ ਨੇ ਕਿਉਂ ਲਿਜਾਂਦੇ ਨੇ ਆਜੋ ਦੱਸਦੇ ਆ 51000 ਤੇ ਸਰਦਾਰ ਸਾਹਿਬ ਕੀ ਕੀ ਦਿਓਗੇ?
51000 ਰੁਪਏ ਦੇ ਵਿੱਚ ਬਾਈ ਬੈੱਡ ਮਿਲੂਗਾ ਵਧੀਆ 80 ਇੰਚੀ ਬੈੱਡ ਹਾਂਜੀ ਵਧੀਆ ਸਨਮਾਈਕਾ ਲੱਗਿਆ ਉੱਤੇ ਉਹਦੇ ਨਾਲ ਗੱਦੇ।
ਆਹਾ। ਅੱਛਾ। ਆਹ ਗੱਦੇ ਵੀ?
ਹਾਂਜੀ ਗੱਦਿਆਂ ਦੇ ਨਾਲ ਸਰਾਣੇ ਵੀ ਇੱਕ ਕਾਰਨਰ ਸੋਫਾ ਵਧੀਆ ਹੈਵੀ 7 ਸੀਟਾਂ ਵਾਲਾ ਨਾਲ ਨਾਲ ਪੂਰਾ ਵਧੀਆ 10 ਸਾਲ ਦੀ ਗਾਰੰਟੀ ਵਾਲਾ ਨਾਲ ਪੂਰੀ ਕੰਪਨੀ ਦੀ ਕੰਪਨੀ ਦੀ।
ਅੱਛਾ ਆਹ ਵਧੀਆ ਪੂਰਾ? ਸਪੰਜ ਸੁਪੰਜ ਵਧੀਆ ਬਾਈ ਉਹ ਕਿ ਸਸਤਾ ਤਾਂ ਨਹੀਂ ਅੱਛਾ
ਨਾਲ ਇਹਦੇ ਅਲਮਾਰੀ ਮਿਲ ਜੂ ਖੁੱਲੀ ਡੁੱਲੀ 7x4 ਦੀ ਅਲਮਾਰੀ ਨਾਲ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਉਹਨੂੰ ਪ੍ਰੈਸ ਟੇਬਲ ਫ੍ਰੀ ਨਾਲ।
ਹੂੰ ਜਿਹੜਾ ਵੀਡੀਓ ਸ਼ੇਅਰ ਕਰਕੇ ਪੈ ਖਰੀਦ ਰਹੂ ਆ ਪ੍ਰੈਸ ਟੇਬਲ ਫ੍ਰੀ ਤੇ ਮਿਲੂ ਕਿੱਥੋਂ? ਮਿਲੂ ਮੱਲਣ ਪਿੰਡ, ਕਿਹੜਾ ਜ਼ਿਲ੍ਹਾ? ਸ੍ਰੀ ਮੁਕਤਸਰ ਸਾਹਿਬ। ਸਕਰੀਨ ਤੇ ਨੰਬਰ ਚੱਲ ਰਿਹਾ। ਇੱਕ ਵੱਡੀ ਹੋਰ ਆਫਰ, ਹੁਣ ਤੁਸੀਂ ਡਰ ਜਾਓਗੇ ਵੀ ਮੱਲਣ ਪਿੰਡ ਦੂਰੀ ਵਾਲਾ ਗਾ, ਕਿਰਾਈ ਵਾਲਾ ਪੈ ਜਾਊਗਾ। ਕੋਈ ਕਿਰਾਇਆ ਨਹੀਂ, ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਬਾਈ ਉਰੀ ਫ੍ਰੀ ਕਰਨਗੇ। ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੇ ਆਨਲਾਈਨ ਫੋਨ ਕਰਕੇ ਮੰਗਵਾਉਣਾ ਮੰਗਵਾ ਸਕਦੇ ਹੋਗੇ।
ਸਰਪੰਚ, ਮੈਂ ਸਾਰਾ ਹਿਸਾਬ ਲਾ ਲਿਆ ਸਮਾਨ ਦਾ, ਸਮਰੇਕੇ ਦਾ ਸਾਰੇ ਕਾਸੇ ਲੱਕੜ ਦਾ ਵੀ ਲਾ ਲਿਆ, ਇਹਨੂੰ ਕੁਝ ਨਹੀਂ ਬਚਦਾ ਹੈਗਾ।
ਹੂੰ ਇਹ ਤਾਂ ਬਸ ਨਾਂ ਬ੍ਰਾਂਡ ਬਣਾਉਣਾ ਹੈਗਾ।
ਉਹੀ ਜੱਟ ਸੌਦਾ ਆ ਗਿਆ ਉਹੀ ਜੱਟ ਸੌਦਾ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।